ਦੀ ਆਬਾਦੀ ਦੇ ਵਿੱਚੋਂ 2 ਕਰੋੜ 14 ਲੱਖ 61,739 ਵੋਟਰ ਨੇ, ਜਿਹੜੇ ਕੁੱਲ ਵੋਟਰ ਨੇ 2 ਕਰੋੜ 14 ਲੱਖ 61 ਹਜ਼ਾਰ ਤੋਂ ਵੱਧ ਨੇ। ਇਹਨਾਂ ਚੋਂ 1 ਕਰੋੜ 12 ਲੱਖ 86,726 ਮਰਦਾਂ ਦੀ ਵੋਟ ਹੈ ਤੇ 1 ਕਰੋੜ 1 ਲੱਖ 74,240 ਬੀਬੀਆਂ ਦੀ ਵੋਟ ਹੈ ਤੇ ਤੀਜੇ ਜੈਂਡਰ, ਥਰਡ ਜੈਂਡਰ, ਟਰਾਂਸਜੈਂਡਰ ਦੀ 773 ਵੋਟ ਹੈ। ਤੇ ਜੇਕਰ ਆਪਾਂ ਗੱਲ ਕਰੀਏ, ਇਹ 2 ਕਰੋੜ 14 ਲੱਖ 61,739 ਵੋਟਰਾਂ ਦੇ ਵਿੱਚ 32 ਲੱਖ ਪ੍ਰਵਾਸੀ ਮਜ਼ਦੂਰ ਵੋਟਰ ਵੀ ਸ਼ਾਮਲ ਹੈ, ਜਿਹੜਾ ਤਿੰਨ ਚਾਰ ਸੀਟਾਂ ਦੇ ਨਤੀਜੇ ਪਲਟਾ ਵੀ ਸਕਦਾ ਹੈ। ਪੰਜਾਬ ਕੋ ਸੋਚੀ ਜਾਵੇ, ਇਹ 32 ਲੱਖ ਕਿਧਰੇ ਤਿੰਨ ਚਾਰ ਸੀਟਾਂ, ਖਾਸ ਕਰ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ ਖਾਸ ਕਰਕੇ, ਹੈ ਨਾ, ਤੇ ਪਟਿਆਲੇ ਤੇ ਬਠਿੰਡੇ ਤੇ ਵੀ ਅਸਰ ਰੱਖਦਾ। ਸੋ ਇਸ ਲਈ ਇਹਦੇ ਤੇ ਵੀ ਨਜ਼ਰ ਰਹਿਣੀ ਹੈ ਕਿ ਭਾਈ ਇਹ ਨਤੀਜੇ ਕੁਝ ਹੋਰ ਵੀ ਲਿਆ ਸਕਦਾ। ਤੇ ਇਹਦੇ ਦੁਆਲੇ ਹੀ 5 ਲੱਖ 38 ਹਜ਼ਾਰ ਉਹ ਵੋਟਰ ਹੈ ਜਿਹਨੇ ਐਤਕੀਂ ਪਹਿਲੀ ਵਾਰ ਵੋਟ ਪਾਉਣੀ ਹੈ। ਸੋ 18 ਤੋਂ 19 ਸਾਲ ਵਾਲੇ ਜਿਨ੍ਹਾਂ ਦੀ ਪਹਿਲੀ ਵਾਰ ਵੋਟ ਬਣੀ ਹੈ, ਉਹਨਾਂ ਨੇ ਵੀ ਕੱਲ੍ਹ ਨੂੰ ਵੋਟ ਦੇ ਆਪਣੇ ਅਧਿਕਾਰ ਦੀ ਵਰਤੋਂ ਕਰਨੀ ਹੈ। ਔਰ ਜਿੱਥੋਂ ਤੱਕ ਆਪਾਂ ਗੱਲ ਕਰਕੇ ਹਟੇ ਕਿ 1 ਜੂਨ ਦਿਨ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਹੋਣੀ ਹੈ। ਸੋ ਤੁਸੀਂ ਆਪਣਾ, ਜੇਕਰ ਤੁਹਾਡੇ ਕੋਲ ਵੋਟਰ ਕਾਰਡ ਹੈ ਤਾਂ ਉਹ ਲੈ ਕੇ ਜਾ ਸਕਦੇ ਹੋ। ਉਹ ਤੋਂ ਬਿਨਾਂ ਹੋਰ ਪਹਿਚਾਣ ਪੱਤਰਾਂ ਨਾਲ ਵੀ, ਉਹ ਆਧਾਰ ਕਾਰਡ ਹੋ ਸਕਦਾ, ਉਹ ਪੈਨ ਕਾਰਡ ਹੋ ਸਕਦਾ ਹੈ, ਉਹ ਤੁਹਾਡਾ ਸਰਕਾਰੀ ਜੇਕਰ ਨੌਕਰੀ ਕਰਦੇ ਹੋ ਤਾਂ ਉਹਦਾ ਪਹਿਚਾਣ ਪੱਤਰ ਹੋ ਸਕਦਾ, ਤੁਸੀਂ ਪਾਸਪੋਰਟ ਲੈ ਜਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਆਪਣੀ ਵੋਟ ਦੀ ਵਰਤੋਂ ਕਰ ਸਕਦੇ ਹੋ। ਤੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ 328 ਉਮੀਦਵਾਰ ਨੇ, ਕੁੱਲ 904 ਉਮੀਦਵਾਰ ਮੈਦਾਨ 'ਚ ਨੇ। ਇਹਨਾਂ 57 ਜਿਹੜੀਆਂ ਸੀਟਾਂ ਤੇ ਸੱਤਵੇਂ ਗੇੜ, ਆਖਰੀ ਗੇੜ ਦੇ ਵਿੱਚ 57 ਸੀਟਾਂ ਤੇ ਜਿਹੜੀ ਪੋਲਿੰਗ ਹੋਣੀ ਹੈ, ਉਹਦੇ ਲਈ 904 ਉਮੀਦਵਾਰ ਨੇ, ਜਿਨ੍ਹਾਂ ਚੋਂ ਪੰਜਾਬ ਦੀਆਂ 13 ਸੀਟਾਂ ਦੇ ਉੱਤੇ 328 ਉਮੀਦਵਾਰ ਖੜ੍ਹੇ ਨੇ ਤੇ ਹੁਣ ਤੱਕ ਦੇ ਸਭ ਤੋਂ ਵੱਧ ਉਮੀਦਵਾਰ ਨੇ ਇਹ ਇੱਥੇ, ਜਿਨ੍ਹਾਂ ਚੋਂ ਆਜ਼ਾਦ 169 ਨੇ ਤੇ ਪ੍ਰਮੁੱਖ ਚਰਚਿਤ, ਜਿਨ੍ਹਾਂ 'ਚ ਪ੍ਰਮੁੱਖ ਪਾਰਟੀਆਂ ਵਾਲੇ ਵੀ ਹੈ, ਕੁਝ ਹੋਰ ਦਲਾਂ ਵਾਲੇ ਵੀ ਤੇ ਕੁਝ ਆਜ਼ਾਦ ਉਮੀਦਵਾਰ ਵੀ। ਸੋ ਜਿਹੜੇ ਚਰਚਿਤ ਉਮੀਦਵਾਰ ਨੇ, ਜਿਨ੍ਹਾਂ ਚੋਂ ਦਾਅਵਾ ਕੀਤਾ ਜਾ ਰਿਹਾ ਕਿ 99.9% ਇਹਨਾਂ 59 ਉਮੀਦਵਾਰਾਂ ਦੇ ਵਿੱਚੋਂ ਹੀ 13 ਉਮੀਦਵਾਰ ਚੁਣੇ ਜਾਣਗੇ, 13 ਐਮਪੀ ਬਣਨਗੇ। ਮਤਲਬ ਇਹ 59 ਉਮੀਦਵਾਰ ਨੇ ਜਿਨ੍ਹਾਂ ਦੇ ਵਿੱਚੋਂ 328 ਚੋਂ ਕਹਿੰਦੇ 99% ਚਾਂਸ, 99.9% ਹੈ ਕਿ ਇਹਨਾਂ ਚੋਂ ਬਣ ਕੇ ਜਾਣਾ। ਸੋ ਇਹ ਸਭ ਦੇ ਹਵਾਲੇ ਨਾਲ ਜੇਕਰ ਦੇਖਣਾ ਹੋਵੇ ਤਾਂ ਪੰਜਾਬ ਦੇ ਵਿੱਚ 2 ਕਰੋੜ 14 ਲੱਖ 61,739 ਜਿਹੜੇ ਵੋਟਰ ਭੁਗਤਾਉਣੇ ਆ, ਉਹਦੇ ਲਈ ਫਿਰ ਚੋਣ ਡਿਊਟੀਆਂ ਵੀ ਲੱਗਣੀਆਂ ਸੀ। ਬਿਲਕੁਲ ਜੀ, ਬਕਾਇਦਾ ਤੌਰ ਤੇ 2.5 ਲੱਖ ਤੋਂ ਵੱਧ ਵਿਅਕਤੀ ਚੋਣ ਡਿਊਟੀਆਂ ਤੇ ਲੱਗਿਆ ਇਹ ਸਾਰੀ ਚੋਣ ਪ੍ਰਕਿਰਿਆ ਨੂੰ ਭੁਗਤਾਉਣ ਦੇ ਲਈ। 2,60,000 ਦੇ ਕਰੀਬ ਮੁਲਾਜ਼ਮ ਚੋਣ ਡਿਊਟੀ ਭੁਗਤਾਉਣ ਲਈ ਲੱਗੇ ਨੇ, ਜਿਨ੍ਹਾਂ ਦੀ ਵੱਖੋ ਵੱਖ ਵਰਗ ਵੰਡ ਕੀਤੀ ਗਈ ਹੈ। ਜਿਵੇਂ ਇਹ 2,60,000 ਦੇ ਵਿੱਚੋਂ ਜਿਹੜਾ ਪੋਲਿੰਗ ਸਟਾਫ ਹੈ, ਪੋਲਿੰਗ ਸਟੇਸ਼ਨਾਂ ਤੇ ਜਿਨ੍ਹਾਂ ਨੇ ਵੋਟਾਂ ਪਵਾਉਣ ਦਾ, ਈਵੀਐਮ ਲੈ ਕੇ ਜਾਣ ਦਾ, ਫਿਰ ਉਹ ਪਰਚੀ ਦੇਣ ਦਾ, ਫਿਰ ਸਿਆਹੀ ਲਾਉਣ ਦਾ, ਫਿਰ ਉਹ ਈਵੀਐਮ ਨੂੰ ਸੰਭਾਲਣ ਦਾ, ਮਿਲਾਉਣ ਦਾ, ਜਮ੍ਹਾਂ ਕਰਨ ਦਾ, ਜਿਹਨੇ ਪੋਲਿੰਗ ਸਟਾਫ ਹੈ ਜਿਹੜਾ, ਉਹ 1,20,000 ਦੇ ਕਰੀਬ ਹੈ।
ਤੇ ਇਹ ਤੋਂ ਇਲਾਵਾ ਜਿਹੜਾ ਦੂਸਰਾ ਜਿਵੇਂ ਸਿਕਿਉਰਿਟੀ ਸਟਾਫ ਜੇਕਰ ਆਪਾਂ ਗੱਲ ਕਰੀਏ, ਉਹਦੇ ਵਿੱਚ ਕੇਂਦਰੀ ਸੁਰੱਖਿਆ ਦਸਤੇ ਵੀ ਆਉਂਦੇ ਨੇ, ਉਹਦੇ ਵਿੱਚ ਹੋਮ ਗਾਰਡ ਵੀ ਆਉਂਦਾ, ਉਹਦੇ ਵਿੱਚ ਪੰਜਾਬ ਪੁਲਿਸ ਤੇ ਹੋਰ ਸੂਬਿਆਂ ਦੀ ਆਈ ਪੁਲਿਸ ਦੇ ਦਸਤੇ ਵੀ ਆਉਂਦੇ ਨੇ। 70,000 ਦੇ ਕਰੀਬ ਇਹ ਮੁਲਾਜ਼ਮ ਨੇ। ਤੇ ਇਹ ਤੋਂ ਬਿਨਾਂ ਹੋਰ ਜਿਹੜਾ ਡਰਾਈਵਰ ਵਾਲਾ ਸਟਾਫ ਹੈ, ਸਹਾਇਕ ਸਟਾਫ ਹੈ, ਉਹ 50,000 ਦੇ ਕਰੀਬ ਹੈ। ਤੇ ਇਹ ਤੋਂ ਬਿਨਾਂ ਬਾਕੀ ਸਟਾਫ ਵੀ ਹੈਗਾ ਜਿਹੜਾ 20,000 ਦੇ ਗੇੜ ਦੇ ਵਿੱਚ, ਜਿਹੜਾ ਦਫ਼ਤਰੀ ਤੌਰ ਦੇ ਉੱਤੇ ਸਾਰੇ ਕੰਮ ਕਾਰ ਦੇਖ ਰਿਹਾ, ਚੋਣ ਕਮਿਸ਼ਨ ਦੇ ਨਾਲ ਜਿਹੜਾ ਦਫ਼ਤਰਾਂ ਦੇ ਵਿੱਚੋਂ ਕੰਮ ਕਾਰ ਦੇਖ ਰਿਹਾ, ਜ਼ਿਲ੍ਹਾ ਪੱਧਰ ਦੇ ਉੱਤੇ ਵੀ। ਸੋ ਇੰਜ ਮਿਲਾ ਕੇ 2,60,000 ਦੇ ਕਰੀਬ ਇਹ ਮੁਲਾਜ਼ਮ ਨੇ ਜਿਹੜੇ ਤਾਇਨਾਤ ਕੀਤੇ ਗਏ ਨੇ। ਹੁਣ ਇਹ ਪੋਲਿੰਗ ਸਟਾਫ ਜੇਕਰ 1,20,000 ਤਾਂ ਉਹਦੇ ਲਈ ਪੋਲਿੰਗ ਸਟੇਸ਼ਨ ਵੀ ਸਾਡੇ ਕੋਲ 24,451 ਨੇ। ਪੰਜਾਬ ਦੇ ਵਿੱਚ 24,451 ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਚੋਂ ਪਿੰਡਾਂ 'ਚ 16,517 ਨੇ ਤੇ ਸ਼ਹਿਰਾਂ ਦੇ ਵਿੱਚ 7,934 ਨੇ। ਤੇ ਇੰਜ 24,451 ਦੇ ਵਿੱਚੋਂ 5694 ਸੰਵੇਦਨਸ਼ੀਲ ਪੋਲਿੰਗ ਸਟੇਸ਼ਨ ਐਲਾਨੇ ਗਏ ਨੇ, ਜਿੱਥੇ ਵੱਧ ਸੁਰੱਖਿਆ ਦਾ ਪਹਿਰਾ ਰੱਖਿਆ ਗਿਆ। ਸਭ ਤੋਂ ਵੱਧ ਪਟਿਆਲਾ 'ਚ ਪੋਲਿੰਗ ਸਟੇਸ਼ਨ ਨੇ 2082, ਉਹ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ 'ਚ 2068, ਫਿਰ ਖਡੂਰ ਸਾਹਿਬ 'ਚ 1974 ਨੇ, 1974, ਹੁਸ਼ਿਆਰਪੁਰ 'ਚ 1963, ਜਲੰਧਰ 'ਚ 1951 ਪੋਲਿੰਗ ਸਟੇਸ਼ਨ ਨੇ, ਫਿਰ ਉਸ ਤੋਂ ਬਾਅਦ ਫਿਰੋਜ਼ਪੁਰ 1903 ਨੇ, ਗੁਰਦਾਸਪੁਰ 'ਚ 1895 ਨੇ, ਲੁਧਿਆਣਾ 'ਚ 1843 ਪੋਲਿੰਗ ਸਟੇਸ਼ਨ ਨੇ, ਸ਼੍ਰੀ ਫਤਿਹਗੜ੍ਹ ਸਾਹਿਬ 'ਚ 1821 ਨੇ, ਬਠਿੰਡਾ 'ਚ 1814 ਨੇ, ਸੰਗਰੂਰ 'ਚ 1765 ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਫਰੀਦਕੋਟ 'ਚ 1688 ਪੋਲਿੰਗ ਸਟੇਸ਼ਨ ਬਣਾਏ ਗਏ ਨੇ ਤੇ ਸਭ ਤੋਂ ਘੱਟ ਅੰਮ੍ਰਿਤਸਰ 'ਚ 1684 ਪੋਲਿੰਗ ਸਟੇਸ਼ਨ ਨੇ। ਇੰਜ 24,451 ਪੋਲਿੰਗ ਸਟੇਸ਼ਨਾਂ ਦੇ ਉੱਤੇ ਸਵੇਰ ਨੂੰ ਤੁਸੀਂ ਵੋਟ ਪਾਉਣ ਜਾਣਾ ਹੈ। ਇਹਨਾਂ 'ਚੋਂ ਜਿਹੜਾ ਵੀ ਤੁਹਾਡਾ ਪੋਲਿੰਗ ਸਟੇਸ਼ਨ ਹੈ, ਜਿਹੜਾ ਸੱਦਾ ਪੱਤਰ ਚੋਣ ਕਮਿਸ਼ਨ ਵੱਲੋਂ ਆਇਆ, ਉਹਦੇ ਉੱਤੇ ਬਕਾਇਦਾ ਸਕੈਨਰ ਹੈ, ਤੁਸੀਂ ਸਕੈਨ ਕਰਕੇ ਆਪਣੀ ਵੋਟ ਦੇ।